ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਭ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਨਵੀਂ ETT teacher ਭਰਤੀ ਦੀ। ਲਗਭਗ 400 ਪੋਸਟਾਂ ਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਜੀ, ਇਹ ਤੁਹਾਨੂੰ ਵੇਖਣ ਨੂੰ ਮਿਲ ਰਿਹਾ। ਐਂਡ ਇਸ ਦੇ ਵਿੱਚ ਤੁਹਾਡਾ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੋਵੇਗਾ, ਤੁਹਾਡੇ ਤੋਂ ਕਿੰਨੀ ਫੀਸ ਚਾਰਜ ਕੀਤੀ ਜਾਵੇਗੀ ਜਦੋਂ ਤੁਸੀਂ ਇਸ ਫਾਰਮ ਨੂੰ ਫਿਲ ਕਰੋਗੇ, ਐਂਡ ਜਦੋਂ ਤੁਹਾਡੀ ਜੌਬ ਲੱਗ ਜਾਂਦੀ ਹੈ, ਐਗਜ਼ਾਮ ਕਰੈਕ ਕਰ ਲੈਂਦੇ ਹੋ ਤੇ ਤੁਹਾਡੀ ਸੈਲਰੀ ਕਿੰਨੀ ਹੋਏਗੀ, ਲਾਸਟ ਡੇਟ ਕਦੋਂ ਹੈਗੀ ਆ ਇਹਨਾਂ ਫਾਰਮ ਨੂੰ ਭਰਨ ਦੀ, ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਹੋ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਇੰਟਰਸਟਿੰਗ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਗੱਲ ਕਰ ਰਹੇ ਹਾਂ 396 ਪੋਸਟਾਂ ਦੀ। ETT teacher ਭਰਤੀ ਵੀ ਕਹਿ ਦਿੰਦੇ ਆ, JBT teacher ਭਰਤੀ ਵੀ ਕਹਿ ਸਕਦੇ ਆ, ਪ੍ਰਾਇਮਰੀ ਟੀਚਰ ਭਰਤੀ ਵੀ ਕਹਿ ਸਕਦੇ ਆ। ਤੇ 396 ਪੋਸਟਾਂ ਦਾ ਜਿਹੜਾ ਪੱਤਰ ਹੈਗਾ ਆ, ਇਹ ਜਾਰੀ ਕੀਤਾ ਗਿਆ ਸੀਗਾ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ। ਬਟ ਕਾਫੀ ਟਾਈਮ ਪਹਿਲਾਂ ਇਹ ਸੀਗੀਆਂ ਪੋਸਟਾਂ ਲਗਭਗ 293, ਬਟ ਇਹਨਾਂ ਵਿੱਚ ਹੁਣ ਵਾਧਾ ਕਰ ਦਿੱਤਾ ਗਿਆ ਤੇ ਲਗਭਗ 400 ਪੋਸਟਾਂ ਤੁਹਾਨੂੰ ਵੇਖਣ ਨੂੰ ਮਿਲਦੀਆਂ ਨੇ। ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰਨ ਦੇ ਲਈ ਜੇਕਰ ਆਪਾਂ ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰੀਏ ਤਾਂ ਤੁਸੀਂ ਗ੍ਰੈਜੂਏਸ਼ਨ ਤਾਂ ਲਾਜ਼ਮੀ ਕੀਤੀ ਹੋਵੇ, ਗ੍ਰੈਜੂਏਸ਼ਨ ਦੇ ਨਾਲ ਨਾਲ ਤੁਸੀਂ ਡੀਐਲਐਡ ਦਾ ਕੋਰਸ ਜ਼ਰੂਰ ਕੀਤਾ ਹੋਵੇ। ਡੀਐਲਐਡ ਨੂੰ ਤੁਸੀਂ ਪੰਜਾਬ ਦੇ ਵਿੱਚ ETT ਦਾ ਕੋਰਸ ਕਹਿ ਦਿੰਦੇ ਹੋ, JBT ਦਾ ਕੋਰਸ ਕਹਿ ਦਿੰਦੇ ਹੋ। ਸੋ ਜਿਨ੍ਹਾਂ ਸਾਥੀਆਂ ਨੇ ETT ਕੀਤੀ ਹੋਈ ਹੈ, JBT ਕੀਤੀ ਹੋਈ ਹੈ, ਡੀਐਲਐਡ ਦਾ ਕੋਰਸ ਕੀਤਾ ਹੋਇਆ 2 ਸਾਲ ਵਾਲਾ, ਉਹਨਾਂ ਸਾਥੀਆਂ ਨੂੰ ਕਹਿ ਸਕਦੇ ਹਾਂ ਕਿ ਉਹ ਐਲੀਜੀਬਲ ਹੈਗੇ ਆ ਇਹਨਾਂ ਫਾਰਮ ਨੂੰ ਫਿਲ ਕਰਨ ਦੇ ਲਈ। ਤੇ ਇਸ ਦੇ ਨਾਲ ਨਾਲ ਉਹਨਾਂ ਦੀ ਸੀਟੈਟ ਪ੍ਰੀਖਿਆ ਵੀ ਪਾਸ ਹੋਣੀ ਚਾਹੀਦੀ ਆ। ਸੀਟੈਟ ਪ੍ਰੀਖਿਆ 1 ਦੀ ਮੈਂ ਗੱਲ ਕਰ ਰਿਹਾ। ਹੋ ਸਕਦਾ ਕਿ ਕਾਫੀ ਸਾਰੇ ਸਾਥੀ ਇਹੋ ਜਿਹੇ ਹੋਣ ਜਿਨ੍ਹਾਂ ਨੇ 21 ਜਨਵਰੀ 2024 ਦੇ ਵਿੱਚ ਉਹਨਾਂ ਨੇ ਪੇਪਰ ਦੇਣਾ ਹੋਵੇ ਸੀਟੈਟ ਦਾ, ਕੀ ਉਹ ਸਾਥੀ ਐਲੀਜੀਬਲ ਹੋਣਗੇ ਇਹਨਾਂ ਪ੍ਰੀਖਿਆਵਾਂ ਲਈ? ਸੋ ਮੈਂ ਕਹਿੰਦਾ ਕਿ ਬਿਲਕੁਲ ਹੋ ਸਕਦੇ ਆ ਐਲੀਜੀਬਲ। ਜੇਕਰ ਆਪਾਂ ਡੇਟਸ ਦੀ ਗੱਲ ਕਰੀਏ ਤਾਂ ਇਹਨਾਂ ਫਾਰਮ ਨੂੰ ਫਿਲ ਕਰਨ ਦੀ ਜਿਹੜੀ ਲਾਸਟ ਡੇਟ ਹੈਗੀ ਆ, ਉਹ ਹੈਗੀ ਆ 19 ਫਰਵਰੀ, ਤੇ ਉਦੋਂ ਤੱਕ ਹੋ ਸਕਦਾ ਤੁਹਾਡਾ ਰਿਜ਼ਲਟ ਵੀ ਆ ਜਾਵੇ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਇਹ ਗੱਲ ਹੋਊਗੀ ਕਿ ਸੀਟੈਟ ਵੀ ਆ ਰਿਹਾ। ਸੋ ਹੋ ਸਕਦਾ ਉਹਨਾਂ ਸਾਥੀਆਂ ਨੂੰ ਵੀ ਮੌਕਾ ਮਿਲ ਜਾਵੇ। ਜੇਕਰ ਤੁਸੀਂ ਸੀਟੈਟ ਦੀ ਪੇਪਰ ਦੀ ਤਿਆਰੀ ਕਰ ਰਹੇ ਹੋ ਐਂਡ ਤੁਸੀਂ ਇਹਨਾਂ ਫਾਰਮ ਨੂੰ ਫਿਲ ਨਹੀਂ ਕੀਤਾ ਸੀਗਾ, ਸੋ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਦੇ ਲਿਓ ਸੀਟੈਟ ਦੀ ਪ੍ਰੀਖਿਆ ਵੱਲ, ਕਿਉਂਕਿ ਸੀਟੈਟ ਦੀ ਪ੍ਰੀਖਿਆ ਨਾਲ ਤੁਹਾਨੂੰ ਜੌਬ ਵੀ ਮਿਲ ਸਕਦੀ ਹੈ ਇੱਧਰ। ਜੇਕਰ ਤੁਸੀਂ ਸੀਟੈਟ ਦੀ ਪ੍ਰੀਖਿਆ ਪਾਸ ਕਰੋਗੇ, ਫੇਰ ਹੀ ਇੱਧਰ ਐਲੀਜੀਬਲ ਹੋਵੋਗੇ। ਆਪਾਂ ਹੋਰ ਗੱਲਾਂ ਕਰ ਲੈਂਦੇ ਹਾਂ ਕਿ ਇਹਦੇ ਵਿੱਚ ਆਪਾਂ ਕੁਆਲੀਫਿਕੇਸ਼ਨ ਦੀ ਗੱਲ ਕਰ ਲਈ ਕਿ ਤੁਹਾਡੇ ਕੋਲ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ETT ਜਾਂ ਫਿਰ ਡੀਐਲਐਡ ਦਾ ਕੋਰਸ ਕੀਤਾ ਹੋਵੇ ਤੇ ਸੀਟੈਟ ਦੀ ਪ੍ਰੀਖਿਆ 1 ਪਾਸ ਹੋਣੀ ਚਾਹੀਦੀ ਹੈ। ਕਾਫੀ ਵਾਰ ਕੁਐਸਚਨ ਪੁੱਛਿਆ ਜਾਂਦਾ ਕਿ ਸਰ, ਅਸੀਂ ਕੈਟਾਗਰੀ ਨੂੰ ਬਿਲੋਂਗ ਕਰਦੇ ਹਾਂ ਤੇ ਸਾਡੇ 82 83 ਨੰਬਰ ਹੈਗੇ ਆ, ਕੀ ਅਸੀਂ ਭਰ ਸਕਦੇ ਹਾਂ? ਸੋ ਤੁਹਾਨੂੰ ਚੰਡੀਗੜ੍ਹ ਪ੍ਰਸ਼ਾਸਨ ਦੀ ਜਿਹੜੀ ਕਾਸਟ ਦੀ ਜਿਹੜੀ ਲਿਸਟ ਹੈਗੀ ਆ ਨਾ, ਤੁਸੀਂ ਉਹਨੂੰ ਚੈੱਕ ਕਰ ਲਿਓ। ਜੇਕਰ ਉਹਨਾਂ ਦੀ ਲਿਸਟ ਵਿੱਚ ਤੁਹਾਡੀ ਕਾਸਟ ਦਾ ਨਾਮ ਹੈਗਾ ਆ, ਫਿਰ ਤਾਂ ਤੁਹਾਨੂੰ ਛੋਟ ਮਿਲੇਗੀ ਨੰਬਰਾਂ ਦੇ ਮਾਮਲਿਆਂ ਦੇ ਵਿੱਚ।
ਇੰਨੀ ਗੱਲ ਕਲੀਅਰ ਕਰਤੀ। ਹੁਣ ਆਪਾਂ ਗੱਲ ਕਰ ਲੈਂਦੇ ਆ ਕਿ ਐਪਲੀਕੇਸ਼ਨ ਫਾਰਮ ਸ਼ੁਰੂ ਹੋਣਗੇ 24 ਜਨਵਰੀ ਤੋਂ। ਕੁੱਲ ਵੈਕੈਂਸੀਜ਼ ਦੀ ਮੈਂ ਗੱਲ ਕਰਤੀ ਆ 396, ਤੇ ਇਹਦੇ ਵਿੱਚ ਥੋੜੀ ਜਿਹੀ ਸੋਧ ਕੀਤੀ ਗਈ ਸੀਗੀ। ਪਹਿਲਾਂ ਕਾਫੀ ਸਾਰੇ ਬੀਐਡ ਵਾਲੇ ਸਾਥੀਆਂ ਤੋਂ ਵੀ ਇਹਨਾਂ ਫਾਰਮ ਦੇ ਵਿੱਚ ਅਪਲਾਈ ਕਰਵਾ ਲਿਆ ਗਿਆ ਸੀਗਾ, ਬਟ ਸੁਪਰੀਮ ਕੋਰਟ ਦਾ ਜਿਹੜਾ ਡਿਸੀਜਨ ਸੀਗਾ 11 ਅਗਸਤ 2023 ਵਿੱਚ ਆਇਆ ਸੀਗਾ ਕਿ ਬੀਐਡ ਵਾਲਾ ਕੋਈ ਵੀ ਸਟੂਡੈਂਟ ETT teacher ਬਣਨ ਦੇ ਲਈ ਐਲੀਜੀਬਲ ਨਹੀਂ ਹੈਗਾ। ਸੋ ਬੀਐਡ ਵਾਲੇ ਸਾਥੀਆਂ ਨੂੰ ਤਾਂ ਬਾਹਰ ਕਰ ਦਿੱਤਾ ਗਿਆ। ਹੁਣ ਗੱਲ ਆਉਂਦੀ ਹੈ ਕਿ ਜਿਨ੍ਹਾਂ ਸਾਥੀਆਂ ਨੇ ਫਾਰਮ ਫਿਲ ਕਰ ਦਿੱਤਾ ਸੀਗਾ, ਉਹਨਾਂ ਦੀ ਫੀਸ ਵੀ ਰਿਫੰਡ ਕਰ ਦਿੱਤੀ ਜਾਏਗੀ। ਜੇਕਰ ਆਪਾਂ ਕੁਝ ਮੀਡੀਆ ਪੋਰਟਲਸ ਦੀ ਗੱਲ ਸੁਣੀਏ ਐਂਡ ਵਿਭਾਗ ਦੀ ਜੇਕਰ ਆਪਾਂ ਗੱਲ ਸੁਣਦੇ ਹਾਂ, ਤੇ ਉਹਨਾਂ ਸਾਥੀਆਂ ਦੀ ਜਿਹੜੀ ਫੀਸ ਹੈਗੀ ਆ ਉਹ ਰਿਫੰਡ ਕਰ ਦਿੱਤੀ ਜਾਏਗੀ। ਐਂਡ ਆਪਾਂ ਗੱਲ ਕਰ ਲੈਂਦੇ ਹਾਂ ਕਿ ਲਾਸਟ ਡੇਟ ਹੈਗੀ ਆ 19 ਫਰਵਰੀ। ਐਲੀਜੀਬਿਲਟੀ ਬਾਰੇ ਵੀ ਮੈਂ ਤੁਹਾਨੂੰ ਦੱਸਤਾ ਆ, ਸੀਟੈਟ 2024 ਜਿਹੜੇ ਦੇਣਗੇ ਉਹ ਵੀ ਐਲੀਜੀਬਲ ਹੋ ਸਕਦੇ ਆ। ਸੋ ਤੁਸੀਂ ਆਪਦੇ ਸੀਟੈਟ ਦੇ ਪੇਪਰ ਦੀ ਤਿਆਰੀ ਕਰਨੀ ਆ। ਜੇਕਰ ਗੱਲ ਕਰੀਏ ਕਿ ਜੇਕਰ ਤੁਸੀਂ ਜੌਬ ਲੈ ਲੈਂਦੇ ਹੋ, ਵੈਸੇ ਇੱਕ ਪੇਪਰ ਲਿਆ ਜਾਏਗਾ ਤੁਹਾਡੇ ਤੋਂ, ਇੰਟਰਵਿਊ ਕੋਈ ਨਹੀਂ ਹੈਗੀ, ਇੱਕ ਰਿਟਨ ਟੈਸਟ ਲਿਆ ਜਾਊਗਾ। ਉਹਦੇ ਵਿੱਚ ਕਾਮਨ ਸੈਕਸ਼ਨ ਵੇਖਣ ਨੂੰ ਮਿਲਣਗੇ ਐਂਡ ਜਿਹੜੇ ਸਬਜੈਕਟ ਹੁੰਦੇ ਆ ਜਿਵੇਂ ਕਿ SST, science, math, ਇਹਨਾਂ ਸਾਰੀਆਂ ਚੀਜ਼ਾਂ ਦਾ ਟੈਸਟ ਲਿਆ ਜਾਏਗਾ। ਜੇਕਰ ਤੁਸੀਂ ਵਧੀਆ ਸਕੋਰ ਕਰਦੇ ਹੋ, ਇੰਟਰਵਿਊ ਕੋਈ ਨਹੀਂ ਹੈਗੀ, ਸਿੱਧਾ ਕਹਿ ਸਕਦੇ ਹਾਂ ਸਿੱਧੀ ਭਰਤੀ ਹੈਗੀ ਆ। ਜੇਕਰ ਤੁਸੀਂ ਜੌਬ ਲੈ ਲੈਂਦੇ ਹੋ, ਵੈਸੇ ਤਾਂ ਇਹ ਰੈਗੂਲਰ ਭਰਤੀ ਹੈਗੀ ਆ, ਜਿਵੇਂ ਪੰਜਾਬ ਦੇ ਵਿੱਚ ETT teacher ਲੱਗਦੇ ਹੈਗੇ ਆ, ਇਸੇ ਤਰ੍ਹਾਂ ਹੀ ਚੰਡੀਗੜ੍ਹ ਪ੍ਰਸ਼ਾਸਨ ਵਿੱਚ ਜਿਹੜਾ ਪੇਪਰ ਲਿਆ ਜਾ ਰਿਹਾ ਇਹ ਵੀ ਰੈਗੂਲਰ ਬੇਸਿਸ ਤੇ ਹੀ ਭਰਤੀ ਹੈਗੀ ਆ। ਤੇ ਇਹਨਾਂ ਦੀ ਸੈਲਰੀ ਕਿੰਨੀ ਹੋਊਗੀ? ਪ੍ਰੋਬੇਸ਼ਨ ਪੀਰੀਅਡ ਤੁਹਾਨੂੰ ਸਾਰਿਆਂ ਨੂੰ ਪਤਾ, 2 ਸਾਲਾਂ ਦਾ ਪ੍ਰੋਬੇਸ਼ਨ ਪੀਰੀਅਡ ਇਹਨਾਂ ਜੌਬਸ ਦੇ ਵਿੱਚ ਵੇਖਣ ਨੂੰ ਮਿਲਦਾ ਆ, ਜਿਹੜੀਆਂ ਕਿ ਸੈਂਟਰ ਦੀਆਂ ਜੌਬਸ ਹੁੰਦੀਆਂ ਨੇ। ਤੇ ਸੈਲਰੀ ਕਿੰਨੀ ਹੋਊਗੀ? 35,400 ਇਹਨਾਂ ਦੀ ਸੈਲਰੀ ਹੋਊਗੀ ਸਟਾਰਟਿੰਗ ਦੇ 2 ਸਾਲਾਂ ਦੇ ਵਿੱਚ, ਤੇ ਬਾਅਦ ਵਿੱਚ ਭੱਤੇ ਵਗੈਰਾ ਲੱਗ ਜਾਂਦੇ ਹੁੰਦੇ ਆ ਤੇ ਸੈਲਰੀ ਬਾਅਦ ਵਿੱਚ ਵਧ ਜਾਂਦੀ ਹੁੰਦੀ ਆ। ਸੋ ਇੰਨੀ ਕੁ ਗੱਲ ਸੀਗੀ। ਹੋਪ ਸੋ ਤੁਹਾਨੂੰ ਵੀਡੀਓ ਹੈਲਪਫੁਲ ਜ਼ਰੂਰ ਲੱਗੀ ਹੋਊਗੀ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਤੁਸੀਂ ਕੀ ਕਰ ਸਕਦੇ ਹੋ, ਬੈਲ ਆਈਕਨ ਵੀ ਪ੍ਰੈਸ ਕਰ ਸਕਦੇ ਹੋ। Thank you so much for watching. God bless you all.